Flop show, flop show, flop show. Punjab ਦੇ ਮੁੱਖ ਮੰਤਰੀ bhagwant maan ਦਾ ਅੱਜ ਤੱਕ ਦਾ ਸਭ ਤੋਂ ਵੱਡਾ ਫਲਾਪ ਸ਼ੋਅ। jalandhar west ਦੇ nijatam nagar ਦੀਆਂ ਤਸਵੀਰਾਂ, ਖਾਲੀ ਕੁਰਸੀਆਂ ਨੂੰ ਸੰਬੋਧਿਤ ਕਰ ਗਏ ਸੀਐਮ bhagwant maan। ਪਹਿਲੀ ਵਾਰ ਸੀਐਮ ਦੀ ਅਜਿਹੀ ਤਸਵੀਰ ਸਾਹਮਣੇ ਆਈ ਹੈ ਕਿ ਸਾਰੀਆਂ ਕੁਰਸੀਆਂ ਲਗਭਗ ਖਾਲੀ ਨੇ, ਕੁਝ ਚੁਣਿੰਦਾ ਲੋਕ ਬੈਠੇ ਨੇ, ਪਰ ਫਿਰ ਵੀ ਸੀਐਮ ਭਾਸ਼ਣ ਦੇ ਗਏ। ਇਹ ਤਸਵੀਰ ਹੈ ਜੀ ਬਦਲ jalandhar west ਦੀ। ਘੱਟੋ ਘੱਟ ਇਹ ਤਾਂ ਕਹਿ ਸਕਦੇ ਹਾਂ ਕਿ ਸ਼ੀਤਲ ਅੰਗੁਰਾਲ ਨੇ ਕਿਤੇ ਨਾ ਕਿਤੇ bhagwant maan ਨੂੰ ਮਜਬੂਰ ਕਰ ਦਿੱਤਾ ਹੈ ਕਿ ਇਹੋ ਜਿਹੇ ਮਾਹੌਲ 'ਚ ਵੀ ਖਾਲੀ ਕੁਰਸੀਆਂ ਨੂੰ ਵੀ ਸੰਬੋਧਿਤ ਕਰ ਗਏ। ਇਹ ਦੇਖੋ ਜੀ ਖਾਲੀ ਕੁਰਸੀਆਂ, ਕਿੰਨੀਆਂ ਖਾਲੀ ਕੁਰਸੀਆਂ, ਇੱਕ ਦੋ ਨਹੀਂ, ਭਾਰੀ ਗਿਣਤੀ 'ਚ ਖਾਲੀ ਕੁਰਸੀਆਂ।
ਸੋ ਵੀਰੋ, ਆਓ ਇਕੱਠੇ ਹੋ ਕੇ ਫੈਸਲਾ ਕਰੀਏ ਤੇ ਝਾੜੂ ਵਾਲਾ ਲੱਭ ਲਈਏ।
ਕੁਝ ਲੋਕ ਬੈਠੇ ਜ਼ਰੂਰ ਨੇ, ਪਰ ਇਹਨਾਂ ਦੀ ਗਿਣਤੀ ਤਾਂ ਇਹਨਾਂ ਕੁਰਸੀਆਂ ਦੇ ਮੁਕਾਬਲੇ ਨਾ ਦੇ ਬਰਾਬਰ ਹੀ ਕਹੀ ਜਾ ਸਕਦੀ ਹੈ।
ਮੈਨੂੰ ਪੱਤਰਕਾਰ ਕਹਿੰਦੇ, ਤੁਸੀਂ ਇਸ ਕੁਰਸੀ ਤੇ ਬੈਠ ਕੇ, ਕੁਰਸੀ ਤੇ ਬਹਿ ਕੇ ਬੰਦਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ।
ਤੇ ਸੀਐਮ ਸਾਹਿਬ ਵੀ ਬੋਲ ਰਹੇ ਨੇ, ਸੁਣੋ ਜਰਾ ਕੀ ਕਹਿ ਰਹੇ ਨੇ।
ਮੈਂ ਕਿਉਂ ਨਹੀਂ ਹੋਇਆ? ਮੈਂ ਕਿਹਾ ਜੀ ਫਰਕ ਇੰਨਾ ਹੈ, ਜਿਹੜੇ ਪਹਿਲਾਂ ਆਏ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਸੋ ਮੈਨੂੰ ਕੋਈ ਦੌਲਤਾਂ ਸ਼ੋਹਰਤਾਂ ਦੀ ਲੋੜ ਨਹੀਂ, ਪਰਮਾਤਮਾ ਨੇ ਸਾਰੀਆਂ ਇੱਛਾਵਾਂ ਪੂਰੀਆਂ ਕਰ ਰੱਖੀਆਂ ਨੇ। ਨਾ ਮੈਂ ਕਿਸੇ ਹਵੇਲੀ।